ਮਾਸੀ, ਜੇ ਮੈਨੂੰ ਸੁੱਖ ਮਿਲਣਾ ਹੁੰਦਾ ਨਾ ਤੇ ਇਹਦੇ ਚੋਂ ਹੀ ਮਿਲ ਜਾਣਾ ਸੀ, ਠੀਕ ਆ ਨਾ? ਹੁਣ ਮੈਨੂੰ ਦੁਬਾਰਾ ਨਾ ਇਹੋ ਜਿਹੀ ਗੱਲ ਕੋਈ ਕਿਹੋ ਵੀ। ਤੇ ਚਲੋ ਤੁਸੀਂ ਹੁਣ ਬੈਠੋ ਤੇ ਮੈਂ ਨਿਆਣਿਆਂ ਨੂੰ ਮਾਸਾ ਘੁਮਾ ਲਿਆਵਾਂ ਵੀ।
ਵੇਖ ਲੈ ਭੈਣ, ਟਲੀ ਆ ਫੇਰ, ਵੇਖ ਲੈ ਤੁਰ ਪਈ ਆ। ਮਾਸਾ ਨੀ ਇਹ ਸੋਚਦੀ।
ਉਹੀ ਨਿਆਣੇ ਪ- ਕਦੋਂ ਦੇ ਆਖਣ ਡਏ ਆ, ਜਾਣਾ ਜਾਣਾ ਭੂਈ ਜਾਣਾ ਆ, ਤੇ ਆਂਦੀ ਚੱਲ ਮੈਂ ਲੈ ਜਾਨੀ, ਚੱਲ ਕੋਈ ਨੀ ਕਰਾ ਲਿਆ।
ਟਲਦੀ ਆ ਫੇਰ, ਤੁਰ ਪਈ ਲੈ ਕੇ ਨਿਆਣਿਆਂ ਨੂੰ।
ਚੱਲ ਕੋਈ ਗੱਲ ਨੀ।
ਚਲੋ ਠੀਕ ਆ, ਮੈਂ ਕਰਦੀ ਆਪਣੀਆਂ ਮਰਜ਼ੀਆਂ ਕਰਨ ਦੋ।
ਇਧਰੋਂ ਹੁਣ ਮੇਰੀ ਗੱਲ ਸੁਣ, ਮੈਂ ਕਰਤੀ ਆਂ ਸਫਾਈਆਂ ਸਾਰੀਆਂ, ਤੇ ਹੁਣ ਬੰਦਿਆਂ ਵਾਂਗੂ ਨਾ ਰਾਤ ਦੀ ਰੋਟੀ ਪਾਣੀ ਆਪੇ ਬਣਾ ਲਾ, ਜੋ ਬਣਾਉਣਾ ਜੋ ਕਰਨਾ ਵਾ ਨਾ ਆਪੇ ਕਰ ਲਾ ਸਰ ਰੋਟੀ ਪਾਣੀ ਦਾ। ਤੇ ਮੈਂ ਲੱਗੀ ਹਾਂ ਹੁਣ ਬਹਿਣ, ਤੇ ਮੈਨੂੰ ਨਾ ਕੋਈ ਕਵੇਂ ਤੂੰ ਕਿ ਆਹ ਦੀਦੀ ਕੰਮ ਕਰ ਲਾ।
ਤੇ ਸਾਨ ਕੀਤਾ ਕੋਈ? ਫਿਰ ਕੀ ਹੋਇਆ ਕਰ ਲਿਆ ਤੇ? ਵੱਡੇ ਹੋ ਘਰ ਚੋਂ, ਬਣਦਾ ਤੁਹਾਡਾ ਹੀ ਕਰਨਾ ਬਣਦਾ ਵਾ। ਅਜੇ ਮੈਨੂੰ ਇੰਨੀ ਲੋੜ ਨਹੀਂ ਕੰਮ ਕਰਨ ਦੀ।
ਅੱਛਾ, ਜੇ ਮੈਂ ਵੱਡੀ ਆ ਤੇ ਇਹ ਥੋੜਾ ਵੀ ਸਾਰੀ ਦਿਹਾੜੀ ਮੈਂ ਕੰਮ ਕਰਦੀ ਰਵਾਂ, ਹੋਰ ਮੈਂ ਕੰਮ ਹੀ ਨਾ ਕਰਾਂ ਕੋਈ। ਮੈਂ ਵੀ ਜਾ, ਮੇਰੇ 'ਚ ਵੀ ਜਾਨ ਵਾ, ਮੈਂ ਲੋਹੇ ਦੀ ਨਹੀਂ ਹੈਗੀ। ਜੇ ਮੈਂ ਵੱਡੀ ਆ ਤੇ ਮੈਂ ਕੰਮ ਹੀ ਕਰੀ ਜਾਵਾਂ।
ਤੇ ਜੇ ਲੋਹੇ ਦੇ ਨਹੀਂ ਆ ਤੇ ਬਣ ਜਾਓ, ਫਿਰ ਕੀ ਹੋ ਜਾਊਗਾ? ਆ ਮੇਰੇ ਕੋਲ ਨੀ ਰੋਟੀ ਪਾਣੀ ਰਾਤ ਦਾ ਹੁੰਦਾ। ਆ ਮਾਸੀ ਜਿਹੜੀ ਆਈ ਆ ਕੇ ਬੈਠੀ ਆ, ਵੀਹ ਕੁ ਫਰਮਾਇਸ਼ਾਂ ਉਹਦੀਆਂ, ਕਦੀ ਆਹ ਬਣਾ ਦੋ, ਕਦੀ ਆਹ ਬਣਾ ਦੋ। ਇੱਕ ਤੇ ਸਾਡੀ ਨਹੀਂ ਹੀ ਮਾਣ, ਉੱਤੋਂ ਉਹ ਮਾਸੀ ਆ ਕੇ ਬਹਿ ਗਈ ਆ। ਕਦੀ ਇਹਨੂੰ ਪਕੌੜੇ ਚਾਹੀਦੇ, ਕਦੀ ਇਹਨੂੰ ਕੋਹ ਚਾਹੀਦਾ, ਕਦੀ ਇਹਨੂੰ ਵੇਸਣ ਦੀਆਂ ਪਿੰਨੀਆਂ ਚਾਹੀਦੀਆਂ ਵਾ। ਤੇ ਮੇਰੇ ਕੋਲ ਨੀ ਰੋਬ ਰੱਬ ਚ ਲੈ ਜਾਂਦਾ, ਮੈਨੂੰ ਨੀ ਪਤਾ ਪੁੱਤਾ, ਮੈਂ ਪ- ਪਖੰਡ ਜਿਹੜੀ ਸਿੰਦੀ ਹੁੰਦੀ ਹੈਗੀ।
ਅੱਛਾ।
ਮੈਂ ਲੱਗੀ ਆਰਾਮ ਨਾਲ ਬਹਿਣ।
ਨਹੀਂ, ਅੱਛਾ, ਇਹ ਮੈਂ ਲੋਹੇ ਦੀ ਬਣ ਜਾ ਤੇ ਤੂੰ ਕਾਹਦੀ ਬਣਨਾ? ਪਲਾਸਟਿਕ ਦੀ? ਤੇਰੇ ਕੋ ਕੰਮ ਨਹੀਂ ਹੁੰਦਾ ਹੈਗਾ? ਫੈਸ਼ਨ ਨੂੰ ਤੂੰ ਖਲੋ ਜਾਨੀ ਸ਼ੀਸ਼ੇ ਘੜੀ ਰਮਾਨ ਦੇ ਨਾਲ, ਮੈਂ ਆਹ ਕਰ ਲਾ, ਮੈਂ ਉਹ ਕਰ ਲਾ।
ਨਹੀਂ, ਮੇਰੇ ਕੋਲ ਨਹੀਂ ਹੁੰਦਾ।
ਤੇ ਕੀ ਗੱਲ ਰੋਟੀ ਵੱਲ ਕੀ ਗੱਲ ਤੈਨੂੰ?
ਨਾ ਨਾ ਮੇਰੇ ਫੈਸ਼ਨ ਦਾ ਤੁਹਾਨੂੰ ਸਾੜਾ ਹੁੰਦਾ ਵਾ? ਮੈਂ ਲੱਗੀ ਆਰਾਮ ਨਾਲ ਬਹਿਣ, ਜੋ ਕਰਨਾ ਕਰ ਲਓ ਆਪੇ, ਮੇਰੇ ਕੋਲ ਨਹੀਂ ਜੇ ਹੁੰਦਾ, ਜਿਹਨੂੰ ਮਰਜ਼ੀ ਲੈ ਆਇਓ।
ਤੇ ਉਹ ਮਾਸੀ ਆਈ ਤੇ ਮੇਰੀ ਕੱਲੀ ਦੀ ਨਹੀਂ ਆਈ, ਤੇਰੀ ਵੀ ਓਨੀ ਮਾਸੀ ਆ। ਜੇ ਮਾਤਾ ਵਾ ਤੇ ਉਹ ਤੇਰੀ ਵੀ ਓਨੀ ਤੇ ਮੇਰੀ ਵੀ ਓਨੀ ਆ, ਸਮਝ ਆਈ ਨਾ? ਕਰ ਲਾ, ਮੈਂ ਕਰ ਲਿਆ ਕੰਮ ਆਪਣੀ ਮਰਜ਼ੀ ਅਹ ਜਿੰਨਾ ਮੇਰੇ ਕੋਲ ਹੁੰਦਾ ਵਾ, ਹੁਣ ਕਰ ਚਾਹੇ ਨਾ ਕਰ।
ਮੈਂ ਨਹੀਂ ਕਰਨਾ, ਜੋ ਮਰਜ਼ੀ ਕਰ ਲਓ, ਬਣਾਓ ਰੋਟੀ ਪਾਣੀ।
ਬਹੁਤਾ ਨਾ ਬੁੜ ਬੁੜ ਨਾ ਕਰ, ਉਧਰ ਹੋ ਕੇ ਤੇ ਰਸੋਈ 'ਚ ਕੰਮ ਕਰ। ਜਿੰਨਾ ਬੁੜ ਬੁੜ ਕਰਦੀ ਆ ਨਾ, ਜਿੰਨਾ ਤੂੰ ਬੋਲਦੀ ਆ, ਓਨਾ ਮਾਸਾ ਕੰਮ ਵੀ ਕਰ ਲਿਆ ਕਰ।
ਮੈਂ ਨਹੀਂ ਕਰਨਾ ਬਸ ਦੀਦੀ, ਮੈਂ ਕਹਿ ਤਾ ਨਾ ਕਿ ਮੇਰੇ ਕੋਲ ਨਹੀਂ ਰਾਤ ਦਾ ਰੋਟੀ ਪਾਣੀ ਹੁੰਦਾ, ਮੇਰੇ ਕੋਲ ਨਹੀਂ ਝੱਲੀਆਂ ਜਾਂਦੀਆਂ ਫਰਮਾਇਸ਼ਾਂ ਇਹਨਾਂ ਦੀਆਂ, ਕਦੀ ਕੋਹ ਬਣਾ ਤੇ ਕਦੀ ਕੋਹ ਬਣਾਓ।
ਤੇ ਕਿੰਨੇ ਕਰਨਾ ਵਾ? ਤੇ ਕਿੰਨੇ ਕਰਨਾ ਵਾ?
ਤੇ ਤੁਸੀਂ ਕਰ ਲਓ ਹਾਂ, ਫਿਰ ਕੀ ਹੋ ਗਿਆ ਵਾ?
ਤੇ ਮੈਂ ਇਕੱਲੀ ਕੀ ਕਰਾਂ?
ਸਫਾਈ ਤੁਹਾਡੇ ਨਾਲ ਹੀ ਕੀਤੀ ਹੈ ਸਾਰਿਆਂ ਨੇ ਰਲ ਕੇ, ਫਿਰ ਕੀ ਹੋਇਆ?
ਕੀ ਕੀਤਾ ਸਫਾਈ ਦੱਸ, ਕੀ ਕੀਤੀ ਸਵੇਰ ਦੀ ਸਫਾਈ ਤੂੰ?
ਮੈਂ ਪੋਚੇ ਨਹੀਂ ਲਾਏ? ਮੈਂ ਕਿੰਨਾ ਕੰਮ ਕੀਤਾ ਵਾ।
ਅੱਛਾ, ਪੋਚਿਆ ਨਾ ਤੂੰ ਥੱਕ ਗਈ।
ਤਾਂ ਹੋਰ ਮੈਂ ਨਹੀਂ ਕਰਨਾ ਕੁਰਨਾ ਕੰਮ।
ਤੇ ਹੁਣੇ ਤੈਨੂੰ ਦੀਦੀ ਆਣ ਕੇ ਕਵੇ ਚੱਲ ਸੋਹਣੀਆਂ ਹਰਚੋਵਾਲ ਚੱਲੀਏ, ਉਦੋਂ ਨੀ ਨਾ ਆ ਜਾ।
ਲੈ ਇੱਥੇ ਤੇ ਖਟਪਟੀ ਪਹਿਲਾਂ ਹੀ ਬੜੀ ਪਈ ਆ। ਮੈਂ ਤੇ ਕਿਹਾ ਸੀ ਭੈਣ ਤਾਰੋ ਦੀਆਂ ਨਹੁੰਆਂ ਦਾ ਤੇ ਪਿਆਰ ਹੀ ਬੜਾ ਵਾ। ਕੋਈ ਨੀ, ਬਲਦੀ ਤੇ ਤੇਲ ਮੈਂ ਹੋਰ ਪਾਊਂ, ਵੇਖੀ ਕਿੱਦਾਂ ਭਾਂਬੜ ਮੱਚਦੇ ਆ।
ਨਿੱਕੀ ਹੈ ਨਾ, ਸਾਰਿਆਂ ਦੇ ਜ਼ੋਰ ਮੇਰੇ ਤੇ ਹੀ ਚੱਲਦਾ ਵਾ।
ਸੋਨੀਆ, ਕੀ ਕਰਨ ਡਈ ਆ?
ਕੁਛ ਨਹੀਂ ਮਾਸੀ ਜੀ।
ਹੂੰ।
ਵੇਖ ਲਓ, ਆਜੋ।
ਕੰਮ ਘੱਟ ਕਰਿਆ ਕਰ, ਉਹਨੂੰ ਲੱਗੀ ਰਹਿਣ ਦਿਆ ਕਰ। ਤੂੰ ਐਸ਼ ਕਰ ਚਾਰ ਦਿਨ, ਵਿਆਹੀ ਆਈ ਅਜੇ, ਕੋਈ ਨਹੀਂ, ਕੰਮ ਹੀ ਕਰਨੇ ਆ ਸਾਰੀ ਉਮਰ। ਰੋਬ ਪਾ ਕੇ ਰੱਖਿਆ ਕਰ ਵੱਡੀ ਤੇ। ਹਾਂ, ਚੰਗਾ।
ਠੀਕ ਆ ਮਾਸੀ ਜੀ।
ਮਗਰ ਨਾ ਲੱਗਿਆ ਕਰ ਇਹਨਾਂ ਦੇ, ਮੈਂ ਤੇਰੇ ਨਾਲ ਵਾਂ, ਚੰਗਾ।
ਨਹੀਂ ਮਾਸੀ ਜੀ, ਮੈਂ ਨਹੀਂ ਇੰਨਾ ਕੰਮ ਕਰਦੀ, ਮੇਰਾ ਤਾਂ ਅੱਗੇ ਨਹੀਂ ਕਰਨ ਨੂੰ ਜੀ ਕਰਦਾ।
ਹੂੰ।
ਨਾਲੇ ਦੂਜੀ ਗੱਲ ਇਹ ਆ, ਦੀਦੀ ਵੀ ਆ ਕੇ ਮੇਰੇ ਤੇ ਰੋਹ ਪਾ ਦਿੰਦੀ ਆ, ਇਹ ਵੱਡੀ ਵੀ ਮੇਰੇ ਤੇ ਰੋਹ ਪਾਉਂਦੀ। ਨਹੀਂ ਮਾਸੀ ਜੀ, ਮੈਂ ਨਹੀਂ ਇੰਨਾ ਕੰਮ ਕਰਦੀ, ਮੈਂ ਤਾਂ ਬਹੁਤ ਘੱਟ ਕੰਮ ਕਰਦੀ ਆ। ਦੂਜੀ ਗੱਲ ਵਾ, ਨਹੀਂ ਕੋਈ ਨਹੀਂ ਆਉਂਦਾ, ਉਧਰ ਗਈ ਹੈ ਦੀਦੀ, ਰਸੋਈ 'ਚ ਗਈ ਆ।
ਮੈਂ ਤੈਨੂੰ ਇਹੋ ਸਮਝਾਉਂਦੀ ਆ, ਕੰਮ ਘੱਟ ਕਰਿਆ ਕਰ, ਕੋਈ ਗੱਲ ਨਹੀਂ, ਕੰਮ ਹੀ ਕਰਨਾ ਵਾ ਸਾਰੀ ਉਮਰ, ਕਰਨ ਦੇ ਵੱਡੀ ਨੂੰ, ਕੋਈ ਨਹੀਂ, ਬਥੇਰਾ ਕਰ ਲੈਂਦੀ ਆ ਉਹ ਕੰਮ।
ਆਹੋ, ਇਹ ਤੇ ਗੱਲ ਹੈਗੀ ਆ, ਕਰ ਤੇ ਲੈਂਦੇ ਆ।
ਆਹੋ।
ਮੈਂ ਤਾਂ ਹੀ ਮਾਸੀ ਜੀ ਹੁਣ ਕਹਿਣੀ ਸੀ ਵੀ ਰੋਟੀ ਪਾਣੀ ਤਾਂ ਤੁਸੀਂ ਕਰ ਲਓ, ਮੇਰੇ ਨਾ ਅੱਜ ਨਾ ਲੱਕ ਪੀੜ ਵੀ ਹੁੰਦੇ ਤੇ ਨਾਲੇ ਨਾ ਅਹ ਸਿਆਲ ਦੇ ਨਾਲ ਨਾ ਹੱਥ ਥੋੜੇ ਜ਼ਿਆਦਾ ਖੁਸ਼ਕੀ ਜਿਹੇ ਹੋ ਗਏ ਆ।
ਹੂੰ। ਆਹ, ਤੂੰ ਤਾਂ ਚਾਹੀਦਾ ਕਿ ਲੰਮੇ ਪੈ ਜਾ, ਕਹੀਂ ਮੇਰੇ ਪੀੜ ਹੋਣ ਡਈ ਆ, ਆਪੇ ਕਰਦੀ ਰਹੂਗੀ, ਇਹਨੂੰ ਕੀ ਗੱਲ ਵਾ, ਚੰਗੀ ਭਲੀ ਤੇ ਹੈਗੀ ਆ।
ਚਲ ਮਾਸੀ, ਇਦਾਂ ਹੀ ਕਰਦੀ ਆ।
ਆਹੋ ਆਹੋ, ਵੱਡੀ ਨੂੰ ਕਰਨ ਦਿਆ ਕਰ, ਕੋਈ ਨਹੀਂ, ਕਹੀ ਮੈਂ ਠੀਕ ਨਹੀਂ ਆ, ਏਦਾਂ ਬਹਾਨਾ ਮਾਰ ਦਈਦਾ ਏਦਾਂ ਵਾ, ਆਪੇ ਕਰਦੀ ਰਹੂ।
ਹਨਾ? ਆਹੋ ਮਾਸੀ, ਮੈਂ ਇਦਾਂ ਹੀ ਕਰਦੀ ਆ, ਹਨਾ।
ਆਹੋ, ਕਿਤੇ ਕਿਤੇ ਵੀ ਸੁਣਦੀ ਤੇ ਨਹੀਂ ਆ?
ਨਹੀਂ ਮਾਸੀ, ਹੈ ਨਹੀਂ ਆ ਲਾਗੇ।
ਕਿੱਥੇ ਗਈਆਂ ਵਾ?
ਰਸੋਈ 'ਚ ਘੱਲਿਆ ਮੈਂ, ਮੈਂ ਨਹੀਂ ਕੰਮ ਕਰਨਾ।
ਅੱਛਾ।
ਰਸੋਈ 'ਚ ਗਈ ਆ। ਚਲ ਇਦਾਂ ਹੀ ਕਰਦੀ ਆ।
ਇੱਦਾਂ ਨੱਪ ਕੇ ਰੱਖਿਆ ਕਰ ਇਹਨੂੰ।
ਚਲ ਠੀਕ ਆ, ਇਦਾਂ ਹੀ ਕਰੂੰਗੀ ਮੈਂ।
ਆਹੋ। ਚੰਗਾ, ਮੈਂ ਜਾਂਦੀ ਹਾਂ, ਉਹਨੇ ਕਹਿਣਾ ਪਤਾ ਨਹੀਂ ਕੀ ਸਮਝਾਉਂਦੀ ਆ।
ਮਾਸੀ ਤਾਂ ਸਹੀ ਕਹਿੰਦੀ ਆ, ਮੈਂ ਵੀ ਭੱਜ ਭੱਜ ਕੰਮ ਕਰਦੀ ਆ, ਮੈਨੂੰ ਤੇ ਚਾਹੀਦਾ ਹੀ ਨਹੀਂ ਹਜੇ ਕੰਮ ਕਰਨਾ, ਕਿਉਂਕਿ ਹਜੇ ਮੇਰੇ ਵਿਆਹ ਨੂੰ ਦੋ ਕੁ ਸਾਲ ਤੇ ਹੋਏ ਆ, ਆਪੇ ਵੱਡੀ ਕਰੇ ਨਾ ਕਰੇ।
ਨਹੀਂ ਸੱਚ, ਇੱਕ ਗੱਲ ਮੇਰੀ ਸੁਣ ਹੋਰ, ਆਪਣਾ ਪੱਲਾ ਜੋੜ ਕੇ ਰੱਖੋ, ਜਿੰਨਾ ਚਿਰ ਤੁਹਾਡੀ ਨਨਾਣ ਵਾ ਨਾ ਕਮਾਈ ਕਰਦੀ, ਉਹਨਾਂ ਚਿਰ ਇਹਨੂੰ ਖਾਓ। ਕੱਲ ਨੂੰ ਤੁਸੀਂ ਵੱਖੋ ਵੱਖ ਨਹੀਂ ਹੋਣਾ, ਕੱਲ ਨੂੰ ਅੱਡ ਹੋਣਾ ਵਾ, ਤੁਹਾਨੂੰ ਵੱਖੋ ਵੱਖ ਘਰ ਵੀ ਚਾਹੀਦੇ, ਥਾਂ ਥਿੱਤੇ ਵੀ ਚਾਹੀਦੇ ਆ, ਨਿਆਣੇ ਵੀ ਸੁੱਖ ਨਾਲ ਕੱਲ ਨੂੰ ਹੋਣੇ ਆ, ਤੇ ਆਪਣਾ ਰੱਖਿਓ ਚੰਗਾ ਪੱਲਾ, ਖਾਓ ਜਿੰਨਾ ਖਾਧਾ ਜਾਂਦਾ ਹੈ। ਚੰਗਾ, ਮੈਂ ਜਾਂਦੀ ਹਾਂ, ਵੱਡੀ ਮੈਨੂੰ ਕੀ ਕਰਦੀ ਭਲਾ।
ਮਾਸੀ ਸਲਾਹ ਦੇ ਕੇ ਗਈ ਕਿ ਜਾਂ ਚੁੱਕਣਾ ਦੇ ਕੇ ਗਈ ਆ?
ਗੁਰਮੀਤ ਪੁੱਤ, ਕੀ ਕਰਨ ਡਈ ਆ, ਬੈਠੀ ਆ?
ਹਾਂਜੀ ਮਾਸੀ ਜੀ, ਆਜੋ।
ਕੰਮ ਸਾਰੀ ਦਿਹਾੜੀ ਤੇ ਤੂੰ ਕਰਦੀ ਰਹਿੰਦੀ, ਮੇਰੀ ਤੇ ਰੂਹ ਖੁਸ਼ ਹੋ ਗਈ ਤੇਰੀ ਵੱਲ ਵੇਖ ਕੇ। ਤੇਰੇ ਵਰਗੀ ਮੈਂ ਵੀ ਨੂੰਹ ਲਿਆਉਣੀ ਆ ਜਿਹੜੀ ਕੰਮ ਕਰੇ।
ਚਲੋ ਮਾਸੀ ਜੀ, ਤੁਹਾਨੂੰ ਤੇ ਚੰਗੀ ਲੱਗੀ ਨਾ ਮੈਂ, ਓਦਾਂ ਤੇ ਮੈਨੂੰ ਕਹਿ ਦਿੰਦੇ ਆ ਕਿ ਇਹ ਕੰਮ ਹੀ ਨਹੀਂ ਕਰਦੀ, ਇਹ ਏਦਾਂ ਬੈਠੀ ਰਹਿੰਦੀ ਆ। ਵੱਡੀ ਦੀਦੀ ਜਿਹੜੀ ਆ ਉਹ ਵੀ ਮੇਰੇ ਦੁਆਲੇ ਹੋ ਜਾਂਦੀ ਆਣ ਕੇ।
ਨਹੀਂ ਚੱਲ ਪੁੱਤ, ਕਿਉਂ ਨਹੀਂ ਤੂੰ ਚੰਗੀ ਲੱਗਦੀ, ਸਾਰਿਆਂ ਨੂੰ ਚੰਗੀ ਲੱਗਦੀ। ਮੇਰਾ ਪੁੱਤ, ਘੜੀ ਰਾਮਾਨ ਕਰ ਲਿਆ ਕਰ, ਉਹ ਨਿੱਕੀ ਨੂੰ ਡਾਹਿਆ ਕਰ, ਉਹਨੂੰ ਦਬਕਾ ਮਾਰ ਕੇ ਰੱਖਿਆ ਕਰ। ਉਹ ਅੰਦਰ ਹੀ ਵੜੀ ਰਹਿੰਦੀ ਸੀਸੇ ਗਾੜੀ, ਕਦੀ ਐ ਕਦੀ ਐ ਕਰਦੀ, ਉਹਨੂੰ ਜਰੀ ਕੇ ਦਬਕਾ ਮਾਰਿਆ ਕਰ, ਮੇਰੇ ਨਾਲ ਕੰਮ ਕਰਾ।
ਉਹਨੂੰ ਮਾਸੀ ਜਿੰਨੇ ਮਰਜ਼ੀ ਦਬਕੇ ਮਾਰ ਲਾ, ਉਹਨੇ ਜੇ ਨਹੀਂ ਕਰਨਾ ਬਸ ਵਿੱਥੇ ਖੁੰਝੇ ਵੜ ਕੇ ਬੈਠੀ ਰਹਿੰਦੀ ਆ ਉਹ ਬਸ।
ਤੂੰ ਵੱਡੀ ਆ, ਮਾਰ ਸਕਦੀ ਆ ਦਬਕਾ, ਚੰਗਾ ਦਬਕਾ ਸਹਿੰਦਾ ਕਿਉਂ ਨਹੀਂ ਆ?
ਕੌਣ ਸਹਿੰਦਾ ਹੀ ਅੱਜ ਕੱਲ ਮਾਸੀ ਵੱਡਿਆਂ ਦਾ?
ਕੰਮ ਡਾਇਆ ਕਰ, ਤੂੰ ਕੱਲੀ ਨਾ ਖਪਦੀ ਰਿਹਾ ਕਰ। ਹੁਣ ਮੇਰੀ ਇੱਕ ਗੱਲ, ਆਪਣੀ ਨਨਾਣ ਨੂੰ ਵੀ ਡਾਇਆ ਕਰੋ ਕੰਮ ਥੋੜਾ ਜਿਹਾ। ਜਿਉਂ ਸਵੇਰ ਤੋਂ ਤਿਆਰ ਹੋ ਕੇ ਡਿਊਟੀ ਤੇ ਜਾਂਦੀ, ਆਣ ਕੇ ਕਿਤੇ ਪਾਣੀ ਦਾ ਗਲਾਸ ਨਹੀਂ ਭਰ ਕੇ ਪੀ ਸਕਦੀ। ਮੈਂ ਵੇਹਨੀ ਆ ਸਾਰੀ ਦਿਹਾੜੀ ਤੂੰ ਲੱਗੀ ਰਹਿੰਦੀ, ਇਸੇ ਨਨਾਣ ਦਾ ਰੋਬ ਇੰਨਾ ਵਾ ਨਾ ਝੱਲੋ, ਚਿਰ ਝੱਲੋਗੀ ਆ ਨਨਾਣ ਦਾ ਰੋਬ ਤੁਸੀਂ।
ਕੀ ਕਰੀਏ ਮਾਸੀ ਜੀ ਫਿਰ, ਨਨਾਣ ਦਾ ਰੋਬ ਨਾ ਝੱਲੀਏ ਤੇ ਕੀ ਕਰੀਏ? ਜੇ ਨਾ ਉਹਦੇ ਆਖੇ ਲੱਗੀਏ ਤੇ ਫਿਰ ਬੋਲਦੀ ਆਣ ਕੇ ਫਿਰ ਸਾਡੇ ਤੇ।
ਰਮਾਨ ਨਾਲ ਲੰਮੇ ਪੈ ਜਾ ਕਰ, ਜਦੋਂ ਆਉਂਦੇ ਦੀ ਆਪੇ ਪੀਂਦੀ ਰਹੂ, ਚਾਹੇ ਨਿੱਕੀ ਦਊ ਪਾਣੀ ਆਪੇ। ਨਿੱਕੀ ਨੂੰ ਡਾਇਆ ਕਰ, ਨਿੱਕੀ ਦੇ ਕੰਨ ਖਿੱਚਿਆ ਕਰ ਚੰਗਾ। ਮੈਂ ਕਿਹਾ ਵੀ ਮੇਰੇ ਕੋਲ ਨੀ ਨਾ ਵੰਡੇ ਆਉਂਦਾ ਕੰਮ ਕਰ।
ਕੋਈ ਨਹੀਂ, ਏਦਾਂ ਹੀ ਕਰਿਆ ਕਰੂੰਗੀ ਹੁਣ ਮੈਂ।
ਆਹ ਤੇ ਨਾਲੇ ਇੱਕ ਗੱਲ ਮੇਰੀ ਹੋਰ ਸੁਣ, ਨਨਾਣ ਨੂੰ ਜਿੰਨਾ ਖਾਧਾ ਜਾਂਦਾ ਖਾਓ, ਆਪਣਾ ਪੱਲਾ ਜੋੜ ਕੇ ਰੱਖੋ। ਕੱਲ੍ਹ ਨੂੰ ਨਿਆਣੇ ਸਿਆਣੇ ਨਹੀਂ ਹੋਣੇ, ਵਿਆਹੁਣੇ ਨਹੀਂ, ਕੱਲ੍ਹ ਨੂੰ ਆਪਣੇ ਥਾਂ ਤੇ ਤੇ ਲਓਗੇ ਤਾਂ ਅੱਡੋ ਅੱਡ ਵੀ ਹੋਣਾ, ਨਹੀਂ ਤੇ ਉਹਨੇ ਸਾਰਾ ਹੀ ਖਾ ਜਾਣਾ ਨਿੱਕੀ ਨੇ। ਨਿੱਕੀ ਜ਼ਿਆਦਾ ਚਲਾਕ ਹੀ ਉਹ ਤੇਰੇ ਨਾਲ, ਬੜੀ ਚਲਾਕ, ਉਹਨੇ ਸਾਰਾ ਹੀ ਖਾ ਜਾਣਾ ਉਹਨੂੰ ਤੇ ਤੈਨੂੰ ਰਹਿਣ ਦੇਣਾ ਉਦਾਂ ਦੀ ਉਦਾਂ ਹੀ।
ਨਿੱਕੀ ਤੇਜ਼ ਬੜੀ ਆ। ਹੂੰ।
ਮੇਰਾ ਪੁੱਤ ਇਹ ਧਿਆਨ ਰੱਖੀ, ਆਪਣਾ ਪੱਲਾ ਜੋੜ ਕੇ ਰੱਖੀ ਚੰਗਾ। ਗੱਲ ਦੱਸੀ ਨਾ ਕਿਸੇ ਨੂੰ ਵੀ ਮਾਸੀ ਨੇ ਇੰਜ ਕਿਹਾ ਵਾ, ਪੱਲੇ ਗੱਲ ਬੰਨ ਲਈ ਮੇਰੀ।
ਨਹੀਂ ਨਹੀਂ ਮਾਸੀ, ਤੁਸੀਂ ਕਿਹੜਾ ਮਾੜੀ ਗੱਲ ਕਹੀ ਆ ਮੈਨੂੰ ਜਿਹੜੀ ਮੈਂ ਕਿਸੇ ਨੂੰ ਦੱਸਣੀ ਆ।
ਆਹ ਆਹੋ ਚੱਲ ਚੰਗਾ, ਮੈਂ ਜਾਂਦੀ ਆ ਹੁਣ, ਵੇਖਾਂ ਸਹੀ ਬਾਹਰ ਭੈਣ ਕੀ ਕਰਦੀ ਹੈ।
ਮਾਸੀ ਤਾਂ ਓਦਾਂ ਨਾ ਠੀਕ ਹੀ ਕਹਿਣ ਡਈ ਆ, ਏਦਾਂ ਹੀ ਕਰਦੀ ਆ, ਜਦੋਂ ਕੋਈ ਕੰਮ ਕਹਿਣਗੇ ਨਾ ਤੇ ਬਹਾਨੇ ਦੇ ਰਮਾਨ ਦੇ ਨਾਲ ਬੈਠੀ ਰਿਹਾ ਕਰੂੰਗੀ, ਕਰਨ ਆਪੇ ਨਾ ਕਰਨ। ਵੇਖਦੀ ਆਂ ਅੱਜ ਮੈਂ ਕੀ ਬਣਦਾ ਘਰ 'ਚ।
ਹੂੰ ਹੁਣ ਮਜ਼ਾ ਆਊਗਾ ਜਦੋਂ ਇਹਨਾਂ ਦੇ ਫਸੇ ਸਿੰਗ। ਭੈਣ ਤਾਰਨ ਨੂੰ ਤੇ ਆਪਣਾ ਟੱਬਰ ਹੀ ਦੀਦਾ ਸੀ, ਹੁਣ ਪਤਾ ਲੱਗੂਗਾ ਇਹਨੂੰ। ਮੇਰਾ ਤਾਂ ਕਦੀ ਇਹਨੇ ਧਿਆਨ ਹੀ ਨਹੀਂ ਕੀਤਾ ਕਿਤੇ ਸੌ ਪੰਜਾਹ ਦੇ ਦਾ, ਹੁਣ ਪਤਾ ਲੱਗੂ ਇਹਨੂੰ ਵੀ ਕਿੱਦਾਂ ਆ ਭਾਂਬੜ ਮਚਾਈਦੇ ਆ।
ਇੱਕ ਤੇ ਨਾ ਮਾਤਾ ਨੇ ਵੀ ਜ਼ੋਰ ਹੀ ਲਾਇਆ, ਕੰਮ ਤੇ ਜਾਓ, ਕੰਮ ਤੇ ਜਾਓ। ਵਾਂਢੇ ਜਾਣ ਨੂੰ ਜੀ ਕਰਨ ਡਿਆ ਸੀ ਤੇ ਬਸ ਕੰਮ ਤੇ ਜਾਓ, ਕੰਮ ਤੇ ਜਾਓ। ਚਲ ਮਨਾ ਕੀ ਕਰਨਾ, ਜਾਣਾ ਪੈਣਾ ਫਿਰ ਹੁਣ, ਘਰ ਗ੍ਰਸਤੀ ਵਾਲੇ ਜੀ ਹੋਏ। ਚਲੋ ਚੱਲ ਮਨਾ ਫਿਰ ਚੱਲੀਏ। ਮੰਮੀ ਕਰਤਾ ਟਿਫਨ ਪੈਕ?
ਆਹੋ ਕਰਤਾ ਆ ਸੋਨੀਆ ਨੇ ਤੇਰੇ ਟਿਫਨ ਤਿਆਰ। ਬਹਿ ਜਾ, ਇੱਕ ਗੱਲ ਸੁਣਨ ਵਾਲੇ।
ਹਾਂ।
ਹੋਇਆ ਵੀ ਚੱਲ ਵੀ ਤੂੰ ਹੁਣ ਕੰਮ ਤੇ ਜਾਣ ਡਿਆ ਪਿਆ ਆਂ, ਹੁਣ ਦਿਹਾੜੀਆਂ ਚੰਗੀਆਂ ਲੱਗਣ ਡਿਆ ਪਈਆਂ ਤੇਰੀਆਂ। ਤੇ ਚੱਲ ਵੀ ਵੱਡਾ ਵੀ ਜਾਂਦਾ ਉਹ ਤੇ ਕੋਈ ਦਿਹਾੜੀ ਨੀ ਭੱਜਦੀ। ਚੱਲ ਪੁੱਤ, ਸਾਰੇ ਜਾਣੇ ਘਰ ਦਾ ਕੰਮ ਕਰੀਏ ਨਾ ਫੇਰ ਹੀ ਝੱਟ ਲੰਘਦਾ ਆ। ਮਹਿੰਗਾਈ ਬੜੀ ਹੋ ਗਈ ਆ ਹੁਣ, ਕਹਿੰਦੇ ਭੈਣ ਦੇ ਸਿਰ ਤੇ ਤੇ ਕ- ਕੰਮ ਨੀ ਚੱਲਦਾ। ਚੱਲ ਵੱਡੇ ਦੀ ਵੀ ਦਿਹਾੜੀ ਚੰਗੀ ਮਾੜੀ ਲੱਗਦੀ ਆ ਨਾ, ਤੇ ਤੂੰ ਵੀ ਕੰਮ ਤੇ ਜਾਇਆ ਕਰ। ਸਾਰੇ ਰਲ ਮਿਲ ਕੇ ਤੇ ਕਰੀਏ ਤੇ ਆਪਾਂ ਫੇਰ ਕੋਠੇ ਤੇ ਕੋਠਾ ਪਾਈਏ, ਕੋਠੀ ਹੋਰ ਦੂਜੀ। ਸਾਰੇ ਰਲ ਮਿਲ ਕੇ ਇਹ ਕੰਮ ਕਰਾਂਗੇ ਨਾ ਫੇਰ ਹੀ ਦੂਸਰੀ ਮੰਜ਼ਿਲ ਉੱਤੇ ਪੈਣੀ ਆ।
ਮੰਮੀ, ਵੱਡਾ ਭਾਈ ਵੀ ਕੰਮ ਕਰਨ ਡਿਆ, ਭੈਣ ਵੀ ਕੰਮ ਕਰਦੀ, ਮੇਰੇ ਕੰਮ ਕਰਦਿਆਂ ਪੂਰੀਆਂ ਪੈਣੀਆਂ ਵਾ। ਕੀ ਆ, ਵਾਂਢੇ ਜਾਣ ਨੂੰ ਦਿਲ ਕਰਨ ਡਿਆ ਤੇ ਕੰਮ ਤੇ ਚਲੋ ਕੰਮ ਤੇ ਪੰਦਰਾਂ ਵੀਹ ਦਿਨ ਹੋ ਗਏ ਆ, ਕੰਮ ਤੇ ਹੀ ਮੈਂ ਜਾਣ ਡਿਆ ਸਿੱਧਾ ਹੋ ਕੇ।
ਚੱਲ ਕੰਮ ਕੀਤਿਆਂ ਹੀ ਸਰਦਾ ਆ, ਹੁਣ ਜਾਣਾ ਤੇ ਚੱਲ ਹੱਥ ਵੀ ਥੋੜਾ ਜਿਹਾ ਸੌਖਾ ਹੋਇਆ ਆ।
ਮੰਮੀ ਟਿਫਨ ਫੜ ਤੇ ਲਿਆ, ਹੁਣ ਮੈਂ ਚੱਲਿਆ ਤੇ ਹੈਗਾ ਹੀ ਆ। ਚੱਲ ਨਾਲੇ ਬਾਕੀ ਗੱਲਾਂ ਛੱਡ, ਮਾਸੀ ਕੀ ਕਰਦੀ ਫਿਰਦੀ ਆ?
ਕਦੀ ਨਿੱਕੀ ਦੇ ਕਮਰੇ 'ਚ ਜਾਂਦੀ ਆ, ਕਦੀ ਵੱਡੀ ਦੇ ਕਮਰੇ 'ਚ ਜਾਂਦੀ ਆ। ਵੇਲਾ ਪਿਛਲੀ ਵਾਰੀ ਵੀ ਆਈ ਤੇ ਲੜਾ ਕੇ ਚਲ ਗਈ ਇਹ, ਤੇ ਹੁਣ ਇਹਨਾਂ ਕੀ ਨਵਾਂ ਚੰਨ ਚਾੜਦੇ। ਮੰਮੀ, ਤੈਨੂੰ ਕਿਹੜੀ ਤੇਰੀ ਭੈਣ ਦੀ ਭੁੱਲ ਵਾ? ਪਿਛਲੀ ਵਾਰੀ ਆਈ ਸੀ ਨਾ ਤੇ ਵੱਡੀ ਭਰਜਾਈ ਦੀ ਤੇ ਭੈਣ ਦੀ ਲੜਾਈ ਕਰਾ ਕੇ ਚਲ ਗਈ ਸੀ। ਹੁਣ ਵੀ ਵੇਖੀ, ਧਿਆਨ ਰੱਖੀ ਕਿਤੇ ਹੁਣ ਵੀ ਨਾ ਕੋਈ ਚੰਦ ਚਾੜਦੇ, ਖਿਆਲ ਰੱਖੀ ਜਰਾ ਕੁ।
ਚੱਲ ਕੋਈ ਨਾ ਕਰ, ਤੂੰ ਜਾ ਆਪਣੇ ਕੰਮ ਤੇ, ਮੈਂ ਜਾਂਦੀ ਹਾਂ, ਵੇਖਦੀ ਅੰਦਰ ਕੀ ਕਰਨ ਡਈ ਆ।
ਹੂੰ।
ਚੱਲ ਜਾ ਕੰਮ ਤੇ।
ਚੱਲ ਧਿਆਨ ਰੱਖੀ ਹੁਣ, ਠੀਕ ਆ?
ਆਹ ਕੋਈ ਨੀ, ਮੈਂ ਧਿਆਨ ਰੱਖੂ, ਜਾ ਤੂੰ ਧਿਆਨ ਨਾਲ, ਬੇਫਿਕਰਾ ਹੋ ਕੇ ਜਾ।
ਆਹ ਚੱਲਿਆ ਮੈਂ ਕੰਮ ਤੇ।
ਜਾ ਪੁੱਤ, ਹੁਣ ਧਿਆਨ ਨਾਲ ਜਾਵੇਂ, ਧੂੰਆਂ ਬੜੀਆਂ ਪੈਂਦੀਆਂ, ਹੌਲੀ ਹੌਲੀ ਜਾਵੀਂ ਨਾਲੇ।
ਉਹ ਚੱਲ ਮਾਤਾ, ਕੋਈ ਟੈਨਸ਼ਨ ਨਾ ਲੈ, ਧਿਆਨ ਨਾਲ ਜਾਊਂਗਾ ਮੈਂ ਕੰਮ ਤੇ।
ਚੱਲ ਜਾ, ਰੱਬ ਦਾ ਨਾਮ ਲੈ ਲਿਆ।
ਚਲੋ ਠੀਕ ਆ ਫਿਰ।
ਪਤਾ ਨਹੀਂ ਮਾਸੀ ਅੱਜ ਬੜੀ ਚੁੱਪ ਚੁੱਪ ਜੀ ਆ, ਜਾਂ ਕੁਝ ਗਵਾਚਾ ਹੈ ਤਾਂ ਜਿੱਦਾਂ। ਪੁੱਛਾਂ ਤਾਂ ਸਹੀ ਭਲਾ। ਮਾਸੀ, ਕੀ ਗੱਲ ਵਾ?
ਹਾਂਜੀ, ਆ ਜਾ ਪੁੱਤ। ਕੁਛ ਨਹੀਂ, ਓਦਾਂ ਹੀ ਬੈਠੀ ਆ।
ਬੜੇ ਚੁੱਪ ਚੁੱਪ ਜੀ ਅੱਜ ਬੈਠੀ ਆ, ਕੀ ਗੱਲ ਆ?
ਓਦਾਂ ਹੀ ਬੈਠੀ ਆ ਚੁੱਪ ਜੀ।
ਕੁਝ ਗਵਾਚਾ ਗੋਚਾ ਤਾਂ ਨਹੀਂ ਆ?
ਨਹੀਂ ਨਹੀਂ, ਗਵਾਚਣਾ ਕੀ ਆ ਮੇਰਾ, ਓਦਾਂ ਹੀ ਮੈਂ ਚੁੱਪ, ਓਦਾਂ ਹੀ ਬੈਠੀ ਚੁੱਪ ਕਰ।
ਹਾਂ, ਤੇ ਬਾਹਰ ਧੁੱਪੇ ਬਹਿ ਜਾਣਾ ਸੀ।
ਬਾਹਰ ਮੈਨੂੰ ਗਰਮੀ ਲੱਗਦੀ, ਮੈਂ ਇੱਥੇ ਤਾਂ ਆ ਕੇ ਬਹਿ ਗਈ ਆ।
ਅੱਛਾ ਅੱਛਾ, ਖਾਣਾ ਪੀਣਾ ਤਾਂ ਨਹੀਂ ਕੁਝ?
ਨਹੀਂ, ਕੁਛ ਨਹੀਂ ਖਾਣਾ ਮੈਂ।
ਹੂੰ, ਠੀਕ ਆ। ਮੈਂ ਤਾਂ ਕਿਹਾ ਚੱਲ ਬਾਹਰ ਆ ਜਾਂਦੇ ਤੇ ਉੱਥੇ ਬਹਿ ਜਾਂਦੇ ਸਗੋਂ।
ਓਦਾਂ ਕੋਈ ਨਹੀਂ, ਉਹ ਭੈਣ ਗਈ ਸਬਜ਼ੀ ਲੈਣ, ਆਉਂਦੀ ਫਿਰ ਬਾਹਰ ਆ ਜਾਂਦੀ ਆ, ਤਾਂ ਮੈਂ ਇੱਥੇ ਬਹਿ ਗਈ।
ਅੱਛਾ ਅੱਛਾ, ਜੇ ਕੁਝ ਖਾਣਾ ਪੀਣਾ ਤਾਂ ਦੱਸ ਦੇਣਾ ਸੀ ਵਹੁਟੀਆਂ ਨੂੰ।
ਕੋਈ ਨਹੀਂ, ਜੇ ਤਾਂ ਮੈਨੂੰ ਲੋੜ ਹੋਊਗੀ ਮੈਂ ਦੱਸ ਦੂੰਗੀ।
ਠੀਕ ਆ ਠੀਕ ਆ। ਮਾਸੜ ਦੀ ਯਾਦ ਨਹੀਂ ਆਉਂਦੀ ਕਿਤੇ?
ਹਾਂ, ਤੇ ਕਿੱਦਾਂ ਤੂੰ ਮਖੌਲ ਕਰਦੀ ਮੈਨੂੰ ਵੇਖ।
ਹਾਂ, ਮੈਂ ਸ਼ਾਇਦ ਮਾਸੜ ਦੀ ਯਾਦ ਆਉਂਦੀ ਹੋਵੇ।
ਮਾਸੜ ਤਾਂ ਰਹੀ ਸਾਰੀ ਉਮਰ, ਓਦਾਂ ਹੀ ਮੈਂ ਇੱਥੇ ਬਹਿ ਗਈ ਆਣ ਕੇ।
ਹੂੰ, ਚੱਲ ਠੀਕ ਆ, ਕੋਈ ਨਹੀਂ, ਆ ਜਾਣਾ ਮੰਮੀ ਨੇ।
ਨਿੱਕੀ ਤੇ ਵੱਡੀ ਨਿੱਕੀ ਆਪਣੇ ਕਮਰੇ 'ਚ ਬੈਠੀ ਆ ਤੇ ਵੱਡੀ ਆਪਣੇ 'ਚ ਬੈਠੀ।
ਵੱਡੀ ਕਿੱਥੇ ਗਈਆਂ ਵਾ?
ਮੈਂ ਤਾਂ ਇੱਥੇ ਬਹਿ ਗਈ, ਮੈਂ ਉਹਨਾਂ ਦੇ ਉਹਨਾਂ ਵੱਲ ਵੀ ਨਹੀਂ ਵੇਖਿਆ, ਮੈਂ ਵੜਦੀਆਂ ਵੇਖੀਆਂ ਅੰਦਰ ਤੇ ਮੈਂ ਇੱਥੇ ਬਹਿ ਗਈ ਆਣ ਕੇ।
ਅੱਛਾ ਅੱਛਾ, ਮੈਂ ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਇਹ ਲਾਗੇ ਗਏ ਗਏ ਹੋਵੋ।
ਨਹੀਂ ਨਹੀਂ, ਮੈਂ ਨਹੀਂ ਗਈ ਲਾਗੇ, ਮੈਂ ਇੱਥੇ ਬਹਿ ਗਈ ਆਣ।
ਹੂੰ, ਠੀਕ ਆ, ਚੱਲ ਆ ਜਾਓ ਬਾਹਰ, ਮੰਮੀ ਨੇ ਆ ਹੀ ਜਾਣਾ ਹੁਣੇ।
ਕੋਈ ਨਹੀਂ, ਆ ਜਾਂਦੀ ਆ ਮੈਂ।
ਠੀਕ ਆ। ਮੰਮੀ, ਇੱਧਰ ਆਇਓ।
ਹਾਂ।
ਮੰਮੀ, ਆ ਮਾਸੀ ਕੀ ਲੱਛਣ ਜੇ ਕਰਦੀ ਫਿਰਦੀ ਆ?
ਕੀ ਕੀਤਾ ਇਹਨੇ?
ਮੈਂ ਗਈ ਅੰਦਰ ਤੇ ਬੜੀ ਹੱਕੀ ਬੱਕੀ ਜੀ ਮੈਂ ਵੇਖੀ ਆ। ਅਹ ਮੈਨੂੰ ਲੱਗਣ ਡਿਆ ਜਿੱਦਾਂ ਵੀ ਅੰਦਰੋਂ ਨਿਕਲੀ ਹੁੰਦੀ ਆ। ਤੇ ਮੈਂ ਜਦੋਂ ਪੁੱਛਿਆ ਵੀ ਨਿੱਕੀ ਤੇ ਵੱਡੀ ਕਿੱਥੇ ਆ, ਤੇ ਆਂਦੀ ਆ ਵੀ ਅੰਦਰੇ ਆ, ਮੈਨੂੰ ਨੀ ਪਤਾ, ਅੰਦਰੇ ਦੋਵੇਂ, ਇੱਕ ਇੱਧਰ ਵੜੀ ਇੱਕ ਉੱਧਰ ਵੜੀ ਆ।
ਹਾਂ, ਅੱਛਾ। ਅੱਗੇ ਗੁਰਪ੍ਰੀਤ ਦਾ ਸਵੇਰੇ ਮੈਂ ਕੰਮ ਤੇ ਗਿਆ ਨਾ ਜਦੋਂ, ਤੇ ਉਦੋਂ ਆਖਣ ਡਿਆ ਸੀਗਾ, ਤੇ ਕਹਿੰਦਾ ਅੰਦਰ ਵੜੀ, ਕਦੇ ਵੱਡੀ ਦੇ ਅੰਦਰ ਜਾਂਦੀ ਮਾਸੀ ਤੇ ਕਦੇ ਨਿੱਕੀ ਦੇ ਅੰਦਰ ਜਾਂਦੀ ਆ, ਤੇ ਜਰਾ ਕੁ ਧਿਆਨ ਰੱਖ ਇਹਦਾ।
ਹਾਂ। ਹੂੰ। ਹੂੰ।
ਤੇ ਅੱਗੇ ਪਿਛਲੀ ਵਾਰ ਆਈ ਸੀ ਨਨਾਣ ਭਰਜਾਈ ਨੂੰ ਕਿਵੇਂ ਲੜਾ ਕੇ ਗਈ ਸੀ ਕਿਤੇ।
ਆਹੋ, ਮੈਂ ਉਹ ਕਹਿਣ ਡਈ ਆ, ਇਹਦਾ ਹੁਣ ਵਸਾਹ ਨਾ ਕਰਿਓ ਵੀ।
ਹਾਂ, ਤੇ ਅੱਗੇ ਚੱਲ ਇੱਕ ਸੀ ਤੇ ਹੁਣ ਦੋ ਹੋ ਗਈਆਂ ਤੇ।
ਹੈਂ, ਮੈਂ ਤੇ ਉਹ ਧਿਆਨ ਰੱਖਣ ਡਈ, ਮੈਂ ਤਾਂ ਮਾੜਾ ਜਿਹਾ ਬਾਹਰ ਨੂੰ ਚਲ ਗਈ ਤੇ ਵੇਖਣ ਡਈ, ਮੈਂ ਕਿਹਾ ਹੁਣ ਆਣ ਕੇ ਵੇਖੀ ਤੇ ਹੱਕੀ ਬੱਕੀ ਰਹਿ ਗਈ।
ਹਾਂ।
ਮੈਂ ਪੁੱਛਿਆ ਮਾਸੀ ਕੀ ਕਰਨ ਡਈ ਆ? ਨਹੀਂ ਨਹੀਂ, ਮੈਂ ਤਾਂ ਨਹੀਂ ਕੁਝ ਵੀ ਨਹੀਂ ਕਰਨ ਡਈ।
ਹਮ। ਆਹੋ, ਚੱਲ ਮੈਂ ਤਾਂ ਇਸੇ ਕਰਕੇ ਅੰਦਰ ਗਈ ਸੀ, ਧਿਆਨ ਮੈਂ ਕਿਹਾ ਰੱਖਦੀ ਹਾਂ, ਚੱਲ ਤੂੰ ਇਹਨਾਂ ਨੂੰ ਤੂੰ ਆ ਗਈ ਤੇ ਚੱਲ ਪਤਾ ਲੱਗ ਗਿਆ।
ਹਾਂ, ਮੈਂ ਤੇ ਚੱਲ ਹੁਣ ਜੇ ਡਿਊਟੀ ਡਾਊਟੀ ਗਈ ਤੇ ਮਗਰੋਂ ਧਿਆਨ ਵੀ ਰੱਖਿਓ।
ਹਾਂ, ਨਹੀਂ ਨਹੀਂ, ਮੈਂ ਧਿਆਨ ਰੱਖੂੰਗੀ, ਮੈਂ ਘਰ ਹੀ ਹਾਂ ਮੈਂ ਇਸੇ ਕਰਕੇ।
ਆਹੋ, ਇਹ ਨਾ ਹੋਵੇ ਬਾਅਦ ਚ ਉਹਨਾਂ ਦੋਵਾਂ ਨੂੰ ਗੁੱਤੋ ਗੁੱਤੀ ਕਰ ਜੇ।
ਹਾਂ, ਨਹੀਂ ਨਹੀਂ,
ਮੈਂ ਵੇਖਦੀ ਆ ਭਲਾ ਵੀ ਨਿੱਕੀ ਕੀ ਕਰਨ ਡਈ ਆ। ਹੈਂ?
ਆਹੋ, ਚੱਲ ਵੇਖ ਨਿੱਕੀ ਵੀ ਕੀ ਕਰਦੀ ਤੇ ਵੱਡੀ ਵੀ ਕੀ ਕਰਦੀ, ਦੋਵੇਂ ਜਾਣੀਆਂ।
ਆਹੋ, ਤੇ ਤੁਸੀਂ ਉਹਨੂੰ ਮਾਸੀ ਨੂੰ ਕਹਿ ਕੇ ਨਾ ਅੰਦਰੋਂ ਨੂੰ ਕੋਈ ਬਾਹਰ ਆ ਜਾ, ਧੁੱਪੇ ਬਹਿ ਜਾ, ਨਾਲੇ ਲਾਗੇ ਰਹੋਗੇ ਤੇ ਫਿਰ ਥੋੜਾ ਧਿਆਨ ਵੀ ਰਹਿੰਦਾ।
ਚੱਲ ਵੇਖ ਤੇ। ਹਮ, ਆਹੋ, ਆਵਾਜ਼ ਦੇਣੀ ਆ ਮੈਂ ਤੇ। ਹਾਂ। ਆਹੋ, ਚੱਲ ਜਾ ਫਿਰ, ਮੈਂ ਆਵਾਜ਼ ਦੇਣੀ ਆ ਉਹਨੂੰ।
ਹਨਾ? ਆਹੋ।
ਵੇਖਾਂ ਕਿੱਦਾਂ ਇਹਦੀ ਵੀ ਹਵਾ ਤਾਂ ਦੀ ਹੋਈ ਆ, ਵੰਨ ਸਵੰਨੇ ਪਾਉਂਦੀ ਆ। ਜੋ ਮੈਂ ਕਰਨਾ ਸੀ ਉਹ ਕਰ ਹੀ ਦਿੱਤਾ, ਹੁਣ ਕਰਦੀ ਰਵੇ ਜੋ ਕਰਨਾ। ਵੇਖ ਲੈਨੇ ਨੀ ਕਿੰਨੀ ਕੁ ਚੌਧਰ ਚੱਲਦੀ ਹੁਣ।